ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਲਸਣੀ ਪਾਲਕ ਕੌਰਨ ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਸਰਦੀਆਂ ਆ ਗਈਆਂ ਨੇ, ਸਰਦੀਆਂ ਦੀ ਹਰੀ ਹਰੀ ਸਬਜ਼ੀਆਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ, ਚਾਹੇ ਤੇ ਉਹ ਪਾਲਕ ਹੋਣ, ਮੇਥੀ ਹੋਵੇ, ਸਾਗ ਹੋਵੇ, ਬਹੁਤ ਜ਼ਿਆਦਾ ਟੇਸਟੀ ਬਣਦਾ ਵਾ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਸਭ ਤੋਂ ਪਹਿਲਾਂ ਅਸੀਂ ਦੇਖੋ ਪਾਲਕ ਲਿੱਤੀ ਹੈ, ਜਿਹਨੂੰ ਆਪਾਂ ਨੇ ਸਾਫ਼ ਕਰਕੇ ਚੰਗੀ ਤਰੀਕੇ ਨਾਲ ਚਾਰ ਤੋਂ ਪੰਜ ਵਾਰੀ ਧੋ ਲਿੱਤਾ ਵੈ, ਕਿਉਂਕਿ ਇਹਦੇ 'ਚ ਮਿੱਟੀ ਹੁੰਦੀ ਹੈ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਚਾਰ ਤੋਂ ਪੰਜ ਵਾਰੀ ਧੋਣਾ ਵੈ। ਉਸ ਤੋਂ ਬਾਅਦ ਆਪਾਂ ਇਹਨੂੰ ਉਬਾਲਾਂਗੇ। ਇਹ ਦੇਖੋ, ਉਬਾਲਣ ਵਾਸਤੇ ਅਸੀਂ ਸਭ ਤੋਂ ਪਹਿਲਾਂ ਅਸੀਂ ਪਾਣੀ ਲੈ ਲੈਣਾ ਵੈ। ਖੁੱਲ੍ਹਾ ਭਾਂਡਾ ਲੈਣਾ ਵੈ, ਚਾਹੇ ਕੜਾਹੀ ਹੋਵੇ, ਕੋਈ ਪਤੀਲਾ ਹੋਵੇ, ਤੁਸੀਂ ਖੁੱਲ੍ਹਾ ਭਾਂਡਾ ਲੈਣਾ ਵੈ ਜਿਹਦੇ 'ਚ ਆਪਾਂ ਇਹਨੂੰ ਉਬਾਲਾਂਗੇ। ਖੁੱਲ੍ਹੇ ਭਾਂਡੇ ਨਾਲ ਉਬਾਲਣ ਨਾਲ ਕੀ ਹੁੰਦਾ ਕਿ ਇਹਦਾ ਰੰਗ ਨਹੀਂ ਖਰਾਬ ਹੁੰਦਾ, ਇਹਦਾ ਰੰਗ ਹੋਰ ਵਧੀਆ ਬਣ ਕੇ ਤਿਆਰ ਹੁੰਦਾ ਵੈ। ਇਹ ਦੇਖੋ, ਸਾਡਾ ਪਾਣੀ ਉਬਲ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਜੋ ਪਾਲਕ ਧੋ ਕੇ ਤਿਆਰ ਕੀਤੀ ਸੀਗੀ, ਸਾਫ਼ ਕੀਤੀ ਸੀਗੀ, ਉਹ ਪਾ ਦਾਂਗੇ ਇਹਦੇ ਵਿੱਚ। ਇਹ ਦੇਖੋ, ਆਪਾਂ ਸਾਰੀ ਪਾਲਕ ਇਹਦੇ ਵਿੱਚ ਪਾ ਦਾਂਗੇ। ਤੁਹਾਨੂੰ ਇਸ ਟਾਈਮ ਲੱਗੇਗਾ ਕਿ ਸਾਡੀ ਪਾਲਕ ਬਹੁਤ ਜ਼ਿਆਦਾ ਵੈ, ਪਰ ਜਦੋਂ ਇਹ ਉਬਲ ਜਾਏਗੀ ਤੇ ਬਹੁਤ ਘੱਟ ਰਹਿ ਜਾਂਦੀ ਹੈ। ਇਹ ਦੇਖੋ, ਆਪਾਂ ਚਾਰ ਤੋਂ ਪੰਜ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਣੀਆਂ ਨੇ ਤੇ ਥੋੜ੍ਹਾ ਜਿਹਾ ਅਸੀਂ ਅਦਰਕ ਪਾ ਦੇਣਾ ਵੈ ਤੇ ਥੋੜ੍ਹਾ ਜਿਹਾ ਹੀ ਅਸੀਂ ਇਹਦੇ ਵਿੱਚ ਲਸਣ ਪਾ ਦਾਂਗੇ। ਇਹ ਸਾਰੀ ਚੀਜ਼ਾਂ ਪਾ ਕੇ ਅਸੀਂ ਇਹਨੂੰ ਉਬਾਲਾ ਦਵਾ ਲਾਂਗੇ। ਨਮਕ ਮੈਂ ਇਸ ਟਾਈਮ ਨਹੀਂ ਪਾਉਂਦੀ ਇਹਦੇ ਵਿੱਚ, ਕਿਉਂਕਿ ਇਸ ਟਾਈਮ ਪਾਲਕ ਦੇਖਣ 'ਚ ਬਹੁਤ ਜ਼ਿਆਦਾ ਲੱਗਦੀ ਹੈ, ਤਾਂ ਅਗਰ ਨਮਕ ਇਸ ਟਾਈਮ ਇਹਦੇ ਪਾ ਦਿਆਂਗੇ ਤੇ ਨਮਕ ਦਾ ਕਈ ਵਾਰ ਜ਼ਿਆਦਾ ਹੋ ਜਾਂਦਾ ਵੈ। ਜਦੋਂ ਸਾਡਾ ਤੜਕਾ ਤਿਆਰ ਕਰਨਾ, ਅਸੀਂ ਨਮਕ ਉਦੋਂ ਹੀ ਪਾਵਾਂਗੇ। ਇਹ ਦੇਖੋ, ਹੁਣ ਸਾਡੀ ਸਬਜ਼ੀ ਨੂੰ ਚੰਗੀ ਤਰੀਕੇ ਨਾਲ ਪਾਲਕ ਨੂੰ ਉਬਾਲੇ ਆ ਚੁੱਕੇ ਨੇ। ਇਹ ਦੇਖੋ, ਆਪਾਂ ਇਸੇ ਤਰੀਕੇ ਨਾਲ ਉਬਾਲੇ ਦਵਾਣੇ ਨੇ। ਉਸ ਤੋਂ ਬਾਅਦ ਅਸੀਂ ਇਹਨੂੰ ਕੱਢ ਕੇ ਠੰਡੇ ਪਾਣੀ ਨਾਲ ਧੋ ਕੇ ਇਹਨੂੰ ਬਰੀਕ ਪੀਸ ਲਾਂਗੇ। ਆਪਾਂ ਇਹਨੂੰ ਮਿਕਸੀ ਜਾਰ 'ਚ ਪਾ ਦਿੱਤਾ ਵੈ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਜਦੋਂ ਅਸੀਂ ਇਹਨੂੰ ਉਬਾਲਣਾ ਵੇ, ਜਦੋਂ ਅਸੀਂ ਇਹਨੂੰ ਕੱਢਣਾ ਛਾਨਣੀ ਦੇ ਵਿੱਚ, ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਅਸੀਂ ਇਹਨੂੰ ਠੰਡਾ ਕਰ ਦੇਣਾ ਵੇ ਤੇ ਨਾਲ ਹੀ ਅਸੀਂ ਇਹਨੂੰ ਠੰਡਾ ਹੋਣ ਤੋਂ ਬਾਅਦ ਪੀਸ ਲਾਂਗੇ।
ਇਹ ਦੇਖੋ, ਆਪਾਂ ਹੁਣ ਇਹਦਾ ਤੜਕਾ ਬਣਾ ਕੇ ਤਿਆਰ ਕਰਾਂਗੇ। ਕੜਾਹੀ ਲੈ ਲਿੱਤੀ ਹੈ, ਜਿਹਦੇ ਵਿੱਚ ਮੈਂ ਦੋ ਕੜਛੀ ਇਹਦੇ ਵਿੱਚ ਮੈਂ ਦੇਸੀ ਘਿਓ ਪਾ ਰਹੀ ਹਾਂ। ਦੇਸੀ ਘਿਓ ਦੇ ਵਿੱਚ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਤੁਸੀਂ ਚਾਹੇ ਤੇ ਮੱਖਣ ਵੀ ਪਾ ਸਕਦੇ ਹੈਗੇ ਹੋ। ਤੁਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਹੀ ਬਣਾਓਗੇ ਤੇ ਜ਼ਿਆਦਾ ਵਧੀਆ ਵੈ। ਬਾਕੀ ਤੁਸੀਂ ਜੇ ਕੁਕਿੰਗ ਆਇਲ ਜੋ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਉਹ ਲੈ ਸਕਦੇ ਹੈਗੇ ਹੋ। ਸਾਡਾ ਘਿਓ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਇਹ ਦੇਖੋ, ਜੋ ਸਾਡਾ ਘਿਓ ਹੈ ਉਹ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਦੋ ਤੋਂ ਤਿੰਨ ਪਿਆਜ਼ ਅਸੀਂ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਾਂਗੇ। ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਪਾ ਦੇਣੇ ਨੇ। ਹੁਣ ਅਸੀਂ ਪਿਆਜ਼ਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਜਿੱਦਾਂ ਤੱਕ ਸਾਡੇ ਪਿਆਜ਼ ਦਾ ਕਲਰ ਨਹੀਂ ਚੇਂਜ ਹੋ ਜਾਂਦਾ ਅਤੇ ਕੱਚਾਪਨ ਨਹੀਂ ਖਤਮ ਹੋ ਜਾਂਦਾ, ਤਾਂ ਤੱਕ ਅਸੀਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਾਂਗੇ। ਇਹ ਦੇਖੋ, ਇਹਨੂੰ ਆਪਾਂ ਚੰਗੀ ਤਰੀਕੇ ਨਾਲ ਭੁੰਨਣਾ ਵੈ ਤਾਂ ਕਿ ਜੋ ਸਾਡਾ ਪਿਆਜ਼ ਆ ਕੱਚਾ ਨਾ ਰਹਿ ਜਾਵੇ। ਇਹ ਦੇਖੋ, ਸਾਡਾ ਥੋੜ੍ਹਾ ਹਲਕਾ ਜਿਹਾ ਗੁਲਾਬੀ ਹੋ ਚੁੱਕਿਆ ਵੈ, ਪਰ ਅਸੀਂ ਜੇ ਹੋਰ ਥੋੜ੍ਹਾ ਜਿਹਾ ਭੁੰਨਣਾ ਇਹਨੂੰ। ਇਹ ਦੇਖੋ, ਹੁਣ ਅਸੀਂ ਚੰਗੀ ਤਰੀਕੇ ਨਾਲ ਭੁੰਨਾਂਗੇ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਤਾਂ ਕਿ ਇਹਦਾ ਕੱਚਾਪਨ ਨਾ ਆਵੇ। ਇਹਨੂੰ ਭੁੰਨਣ ਵਿੱਚ ਸਾਨੂੰ ਦੋ ਤੋਂ ਤਿੰਨ ਮਿੰਟ ਲੱਗਦੇ ਨੇ, ਪਰ ਆਪਾਂ ਇਹਨੂੰ ਭੁੰਨਣਾ ਚੰਗੀ ਤਰੀਕੇ ਨਾਲ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਤੋਂ ਦੋ ਚਮਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਆਪਾਂ ਲਸਣ ਅਦਰਕ ਦਾ ਪੇਸਟ ਪਾਇਆ ਵੇ। ਤੁਸੀਂ ਚਾਹੇ ਤੇ ਲਸਣ ਅਦਰਕ ਨੂੰ ਕੁੱਟ ਕੇ ਵੀ ਪਾ ਸਕਦੇ ਹੈਗੇ ਹੋ।
ਇਹ ਆਪਣਾ ਲਸਣੀ ਪਾਲਕ ਹੈਗਾ ਵਾ, ਇਸ ਕਰਕੇ ਆਪਾਂ ਲਸਣ ਇਹਨੂੰ ਪਹਿਲਾਂ ਆਪਾਂ ਉਬਾਲਣ 'ਚ ਵੀ ਪਾਇਆ ਸੀਗਾ ਅਤੇ ਹੁਣ ਤੜਕੇ ਦੇ ਵਿੱਚ ਵੀ ਪਾਇਆ ਵਾ। ਇਹ ਦੇਖੋ, ਹੁਣ ਆਪਾਂ ਇੱਕ ਟਮਾਟਰ ਬਰੀਕ ਬਰੀਕ ਕੱਟ ਕੇ ਪਾ ਦਿੱਤਾ ਵਾ। ਤੁਸੀਂ ਚਾਹੇ ਤੇ ਪੇਸਟ ਵੀ ਬਣਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਵਾ। ਜੋ ਲਸਣੀ ਪਾਲਕ ਹੈ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਆਪਾਂ ਚੰਗੀ ਤਰੀਕੇ ਨਾਲ ਇਹਨਾਂ ਨੂੰ ਭੁੰਨ ਲੈਣਾ ਵਾ। ਅਸੀਂ ਪਹਿਲਾਂ ਟਮਾਟਰ ਪਾਉਣ ਤੋਂ ਬਾਅਦ ਅਸੀਂ ਉਹਨਾਂ 'ਚ ਨਮਕ ਪਾ ਦਾਂਗੇ ਤਾਂ ਕਿ ਜੋ ਸਾਡੇ ਟਮਾਟਰ ਨੇ ਜਲਦੀ ਸਾਡੇ ਗਲ ਜਾਣ। ਮੈਂ ਇੱਕ ਚਮਚ ਇਹਦੇ ਵਿੱਚ ਨਮਕ ਪਾਇਆ ਵਾ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਪਾ ਸਕਦੇ ਹੈਗੇ ਹੋ। ਅਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਣੀ ਹੈ। ਇੱਕ ਚਮਚ ਅਸੀਂ ਲਾਲ ਮਿਰਚ ਪਾ ਦਿੱਤੀ ਹੈ। ਇਹਦੇ ਵਿੱਚ ਹਲਦੀ ਨਹੀਂ ਪੈਂਦੀ ਹੈਗੀ ਹੈ, ਪਰ ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਅੱਧੀ ਚਮਚ ਨਾਲੋਂ ਵੀ ਘੱਟ ਇਹ 'ਚ ਹਲਦੀ ਪਾ ਸਕਦੇ ਹੈਗੇ ਹੋ, ਪਰ ਮੈਂ ਇਹਦੇ ਵਿੱਚ ਹਲਦੀ ਨਹੀਂ ਪਾ ਰਹੀ ਹੈਗੀ ਹਾਂ। ਹੁਣ ਆਪਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ ਤਾਂ ਕਿ ਸਾਡੇ ਜੋ ਟਮਾਟਰ ਨੇ ਚੰਗੀ ਤਰ੍ਹਾਂ ਗਲ ਜਾਣ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਕੋਰਨ ਪਾ ਦਾਂਗੇ। ਮੈਂ ਫਰੋਜ਼ਨ ਕੋਰਨ ਲਿੱਤੇ ਨੇ। ਇਹ ਦੇਖੋ, ਆਪਾਂ ਇਹਨਾਂ 'ਚ ਪਾ ਦਿੱਤਾ ਵੇ। ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਾਂਗੇ ਚੰਗੀ ਤਰੀਕੇ ਨਾਲ ਅਤੇ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਪਾਣੀ ਪਾ ਦਾਂਗੇ। ਇੱਕ ਕੜਛੀ ਜਿੰਨਾ ਅਸੀਂ ਪਾਣੀ ਪਾ ਦਾਂਗੇ ਤਾਂ ਕਿ ਜੋ ਸਾਡੇ ਚੰਗੀ ਤਰੀਕੇ ਨਾਲ ਭੁੰਨਿਆ ਜਾ। ਬਸ ਇੱਕ ਕੜਛੀ ਪਾਣੀ ਪਾਇਆ ਮੈਂ ਇਹਦੇ ਵਿੱਚ। ਇਹ ਦੇਖੋ, ਹੁਣ ਆਪਣਾ ਚੰਗੀ ਤਰੀਕੇ ਨਾਲ ਭੁੰਨਣਾ ਵਾ ਤਾਂ ਕਿ ਸਾਡੇ ਜੋ ਨੀਚੇ ਨਾ ਲੱਗ ਜਾਣ। ਇਹ ਦੇਖੋ, ਮੈਂ ਫਰੋਜ਼ਨ ਕੋਰਨ ਲਿੱਤੇ ਨੇ। ਤੁਸੀਂ ਚਾਹੇ ਤੇ ਫਰੈਸ਼ ਜੋ ਛੱਲੀ ਹੁੰਦੀ ਹੈ ਉਹਦੇ ਦਾਣੇ ਵੀ ਕੱਢ ਕੇ ਪਾ ਸਕਦੇ ਹੈਗੇ ਹੋ, ਪਰ ਉਹਨੂੰ ਉਹਦਾ ਤੁਹਾਨੂੰ ਜ਼ਿਆਦਾ ਉਬਾਲੇ ਦਵਾਉਣੇ ਪੈਣਗੇ ਉਹਨੂੰ। ਇਹ ਕੀ ਪਹਿਲਾਂ ਉਬਲੇ ਹੀ ਹੁੰਦੇ ਨੇ, ਸਾਨੂੰ ਥੋੜ੍ਹੀ ਦੇਰ ਭੁੰਨਣਾ ਪੈਂਦਾ ਵੈ। ਜੇ ਅਗਰ ਤੁਸੀਂ ਦੂਜੀ ਛੱਲੀ ਲੈਂਦੇ ਹੋ ਤਾਂ ਉਹਨੂੰ ਤੁਹਾਨੂੰ ਜ਼ਿਆਦਾ ਪਾਣੀ ਪਾ ਕੇ ਉਬਾਲੇ ਦਵਾਉਣੇ ਪੈਣਗੇ। ਹੁਣ ਜੋ ਅਸੀਂ ਪਾਲਕ ਅਸੀਂ ਉਬਾਲੀ ਸੀ, ਫਿਰ ਉਸ ਤੋਂ ਪੀਸੀ ਸੀ, ਉਹ ਪਾ ਦਾਂਗੇ। ਇਹ ਤੁਸੀਂ ਦੇਖ ਲਓ, ਆਪਾਂ ਖੁੱਲ੍ਹੇ ਭਾਂਡੇ 'ਚ ਇਹਨੂੰ ਉਬਾਲਿਆ ਵੇ, ਉਹਦੇ ਨਾਲ ਇਹਦਾ ਕਲਰ ਕਿੰਨਾ ਵਧੀਆ ਆਇਆ ਵੇ, ਬਿਲਕੁਲ ਗ੍ਰੀਨ ਕਲਰ ਆਇਆ ਵੇ। ਇਹ ਦੇਖੋ, ਖੁੱਲ੍ਹੇ ਭਾਂਡੇ ਵਿੱਚ ਉਬਾਲਣ ਨਾਲ ਇਹਦਾ ਕਲਰ ਨਹੀਂ ਖਰਾਬ ਹੁੰਦਾ ਹੈਗਾ। ਉਬਾਲਣ ਤੋਂ ਬਾਅਦ ਤੁਸੀਂ ਨਾਲ ਦੇ ਨਾਲ ਜੋ ਠੰਡਾ ਪਾਣੀ ਪਾ ਦਿੰਦੇ ਹੋ, ਉਹਦੇ ਨਾਲ ਇਹਦਾ ਕਲਰ ਬਿਲਕੁਲ ਚੇਂਜ ਨਹੀਂ ਹੁੰਦਾ ਹੈਗਾ। ਹੁਣ ਅਸੀਂ ਇਹਦੇ 'ਚ ਅੱਧਾ ਕੱਪ ਪਾਣੀ ਪਾਇਆ ਵਾ ਤਾਂ ਕਿ ਜੋ ਸਾਡੇ ਚੰਗੀ ਤਰੀਕੇ ਨਾਲ ਉਬਾਲੇ ਆ ਜਾਣ।
ਇਹ ਦੇਖ ਲਓ, ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਿੱਤਾ ਵੈ। ਇਹ ਦੇਖੋ, ਇਹ ਦੇਖੋ, ਤੁਸੀਂ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਬਣ ਕੇ ਤਿਆਰ ਹੋਇਆ ਵੈ। ਹੁਣ ਅਸੀਂ ਇਹਨੂੰ ਉਬਾਲੇ ਆਉਣ ਦਾਂਗੇ ਥੋੜ੍ਹੀ ਦੇਰ ਵਾਸਤੇ। ਹੁਣ ਅਸੀਂ ਇਹਦੇ ਵਿੱਚ ਅੱਧੀ ਚਮਚ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਹੋ ਜਾਂਦਾ ਵੈ। ਅਤੇ ਅੱਧੀ ਚਮਚ ਹੀ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਾਂਗੇ। ਅੱਧੀ ਚਮਚ ਅਸੀਂ ਗਰਮ ਮਸਾਲਾ ਪਾ ਦਿੱਤਾ ਵੈ। ਤੁਸੀਂ ਚਾਹੇ ਤੇ ਇਸ ਟਾਈਮ 'ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਵੀ ਪਾ ਸਕਦੇ ਹੈਗੇ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵੈ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਥੋੜ੍ਹੀ ਦੇਰ ਵਾਸਤੇ ਇਹਨੂੰ ਢੱਕ ਕੇ ਪਕਾ ਲਾਂਗੇ ਆਪਾਂ ਇਹਨੂੰ, ਸਿਰਫ ਪੰਜ ਮਿੰਟ ਵਾਸਤੇ, ਕਿਉਂਕਿ ਸਾਡੀ ਵੈਸੇ ਤਾਂ ਸਾਡੇ ਪਾਲਕ ਵੀ ਉਬਲੀ ਹੋਈ ਹੈ ਅਤੇ ਸਾਡੇ ਜੋ ਕੌਨਸ ਨੇ ਉਹ ਵੀ ਸਾਡੇ ਉਬਲੇ ਹੋਏ ਨੇ। ਬਸ ਇਹ ਦੇਖੋ, ਸਾਨੂੰ ਪੰਜ ਮਿੰਟ ਵੀ ਨਹੀਂ ਲੱਗੇ, ਸਾਡੇ ਜੋ ਪਾਲਕ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਇਹਦਾ ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਵੈ। ਇਹ ਦੇਖੋ, ਸਾਡੀ ਜੋ ਪਾਲਕ ਕੌਰਨ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਹਦਾ ਕਲਰ ਦੇਖੋ। ਹੁਣ ਅਸੀਂ ਇਹਦੇ ਵਾਸਤੇ ਇੱਕ ਤੜਕਾ ਹੋਰ ਹੁੰਦਾ ਹੈ ਉੱਪਰੋਂ ਲਗਾਉਣ ਵਾਸਤੇ, ਉਹ ਤੜਕਾ ਬਣਾ ਕੇ ਤਿਆਰ ਕਰ ਲਾਂਗੇ। ਫਰਾਈ ਪੈਨ ਲਿੱਤਾ ਹੈ ਛੋਟਾ ਜਿਹਾ। ਹੁਣ ਅਸੀਂ ਇਹਦੇ ਵਿੱਚ ਇੱਕ ਤੋਂ ਦੋ ਚਮਚ ਅਸੀਂ ਇਹਦੇ ਵਿੱਚ ਦੇਸੀ ਘਿਓ ਪਾ ਦਾਂਗੇ। ਦੇਸੀ ਘਿਓ ਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਘਿਓ ਤੁਸੀਂ ਜਿੰਨਾ ਪਾਓਗੇ ਉਨਾ ਵਧੀਆ ਤੁਹਾਨੂੰ ਲੱਗੇਗਾ ਟੇਸਟ। ਔਰ ਸਾਗ ਹੋ ਗਈ, ਪਾਲਕ ਹੋ ਗਈ, ਇਹਦੇ ਵਿੱਚ ਤਾਂ ਦੇਸੀ ਘਿਓ ਬਹੁਤ ਜ਼ਿਆਦਾ ਸਵਾਦ ਲੱਗਦਾ ਵੈ। ਹੁਣ ਸਾਡਾ ਘਿਓ ਚੰਗੀ ਤਰ੍ਹਾਂ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਅੱਧੀ ਚਮਚ ਅਸੀਂ ਇਹਦੇ ਵਿੱਚ ਜੀਰਾ ਪਾਉਣਾ ਵੈ। ਇਹ ਦੇਖੋ, ਸਾਡਾ ਤੇਲ ਚੰਗੀ ਤਰ੍ਹਾਂ, ਘਿਓ ਸਾਡਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਵੈ। ਅੱਧੀ ਚਮਚ ਮੈਂ ਇਹਦੇ ਵਿੱਚ ਜੀਰਾ ਪਾਤਾ ਹੈ। ਜੀਰਾ ਸਾਡਾ ਭੁੰਨਿਆ ਜਾਵੇ, ਉਸ ਤੋਂ ਬਾਅਦ ਮੈਂ ਦੋ ਤੋਂ ਤਿੰਨ ਚਮਚ ਲਸਣ ਲੈ ਕੇ ਪਾ ਦਿੱਤਾ ਵੈ। ਲਸਣਾਂ ਨੂੰ ਅਸੀਂ ਚੰਗੀ ਤਰੀਕੇ ਨਾਲ, ਮੈਂ ਇਹਨੂੰ ਦੋਹਰੀ ਸੋਟੇ ਦੇ ਵਿੱਚ ਕੁੱਟਿਆ ਸੀਗਾ। ਤੁਸੀਂ ਚਾਹੇ ਤੇ ਇਹਨੂੰ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ, ਤੁਸੀਂ ਚਾਹੇ ਤੇ ਇਹਨੂੰ ਦੋਹਰੀ ਸੋਟੇ ਦੇ ਵਿੱਚ ਵੀ ਕਰ ਸਕਦੇ ਹੋ, ਤੁਸੀਂ ਚਾਹੇ ਤੇ ਇਹਨੂੰ ਬਰੀਕ ਬਰੀਕ ਵੀ ਕਰ ਸਕਦੇ ਹੋ। ਮੈਂ ਦੋ ਤੋਂ ਤਿੰਨ ਚਮਚ ਲਸਣ ਅਤੇ ਅਦਰਕ ਨੂੰ ਆਪਾਂ ਦੋਹਰੀ ਸੋਟੇ 'ਚ ਕੁੱਟ ਕੇ ਲਿੱਤਾ ਵੈ। ਹੁਣ ਮੈਂ ਦੋ ਹਰੀਆਂ ਮਿਰਚਾਂ ਲੈ ਲਾਂਗੀ ਜੋ ਇਹਦੇ 'ਚ ਪਾਵਾਂਗੇ। ਲਸਣ ਨੂੰ ਆਪਾਂ ਚੰਗੀ ਤਰੀਕੇ ਨਾਲ ਕਲਰ ਚੇਂਜ ਹੋਣ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਵੈ, ਕੱਚਾ ਕੱਚਾ ਨਹੀਂ ਰੱਖਣਾ ਹੈਗਾ। ਦੋ ਹਰੀਆਂ ਮਿਰਚਾਂ ਵਿੱਚੋਂ ਕੱਟ ਕੇ ਆਪਾਂ ਲੈ ਲਿੱਤੀਆਂ ਨੇ। ਮੈਂ ਪਹਿਲਾਂ ਹਰੀ ਮਿਰਚਾਂ ਇਸ ਕਰਕੇ ਨਹੀਂ ਪਾਈਆਂ ਕਿਉਂਕਿ ਜਦੋਂ ਅਸੀਂ ਪਹਿਲਾਂ ਹਰੀ ਮਿਰਚਾਂ ਪਾ ਦਿੰਦੇ ਨੇ, ਸਾਡੀਆਂ ਮਿਰਚਾਂ ਗਲ ਜਾਂਦੀਆਂ ਨੇ, ਬਹੁਤ ਹੋ ਜਾਂਦੀਆਂ ਨੇ। ਇਸ ਤਰੀਕੇ ਨਾਲ ਬਾਅਦ ਵਿੱਚੋਂ ਪਾਉਣ ਨਾਲ ਕਿ ਮਿਰਚ ਥੋੜ੍ਹੀ ਖੜੀ ਖੜੀ ਰਹਿੰਦੀ ਹੈ, ਇਸ ਕਰਕੇ ਆਪਾਂ ਮਿਰਚ ਬਾਅਦ 'ਚੋਂ ਪਾਈ ਹੈ। ਤੁਸੀਂ ਚਾਹੇ ਤਾਂ ਜੀਰਾ ਪਾਉਂਦੇ ਸਾਰ ਹੀ ਹਰੀ ਮਿਰਚ ਵੀ ਪਾ ਸਕਦੇ ਹੈਗੇ ਹੋ। ਹੁਣ ਮੈਂ ਅੱਧਾ ਕੱਪ ਪਾਣੀ ਪਾਇਆ ਵੈ ਤਾਂ ਕਿ ਜੋ ਸਾਡਾ ਲਸਣ ਹੈ ਚੰਗੀ ਤਰੀਕੇ ਨਾਲ ਪੱਕ ਜਾਵੇ। ਹੁਣ ਅਸੀਂ ਤੜਕੇ ਨੂੰ ਕਲਰ ਦੇਣ ਵਾਸਤੇ ਇਹਦੇ ਵਿੱਚ ਦੇਗੀ ਮਿਰਚ ਪਾ ਦਾਂਗੇ। ਦੇਗੀ ਮਿਰਚ ਪਾਉਣਾ ਆਪਸ਼ਨਲ ਹੈ, ਪਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਗਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਤਾਂ ਸਕਿਪ ਕਰ ਸਕਦੇ ਹੋ। ਪਰ ਦੇਗੀ ਮਿਰਚ ਨਾਲ ਕੀ ਜੋ ਤੜਕਾ ਆਉਂਦਾ ਨਾ, ਉਹਦਾ ਕਲਰ ਬਹੁਤ ਵਧੀਆ ਆਉਂਦਾ ਵੈ। ਇਸ ਕਰਕੇ ਮੈਂ ਇਹਦੇ ਵਿੱਚ ਇੱਕ ਤੋਂ ਡੇਢ ਚਮਚ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾ ਦਾਂਗੇ। ਅਸੀਂ ਇਹਨੂੰ ਚੰਗੀ ਤਰੀਕੇ ਨਾਲ ਉਬਾਲਾ ਆਉਣ ਦਾਂਗੇ ਤਾਂ ਕਿ ਜੋ ਸਾਡਾ ਲਸਣ ਹੈ ਉਹਨੂੰ ਚੰਗੀ ਤਰੀਕੇ ਨਾਲ ਪੱਕ ਜਾਵੇ। ਇਹ ਦੇਖੋ, ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਵਾ। ਹੁਣ ਇਹਨੂੰ ਉਬਾਲਾ ਆਉਣ ਦਾਂਗੇ। ਇਹ ਦੇਖੋ, ਇਹ ਸਾਡਾ ਜੋ ਤੜਕਾ ਵੈ ਬਣ ਕੇ ਤਿਆਰ ਹੋ ਚੁੱਕਿਆ ਵੈ। ਇਹ ਦੇਖੋ, ਚੰਗੀ ਤਰ੍ਹਾਂ ਇਹਨੂੰ ਉਬਾਲਾ ਆ ਚੁੱਕਿਆ ਵੈ। ਇਹ ਦੇਖੋ, ਹੁਣ ਜਦੋਂ ਸਾਡਾ ਤੜਕਾ ਤਿਆਰ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਨੂੰ ਪਾਲਕ ਦੇ ਵਿੱਚ ਪਾ ਦਾਂਗੇ। ਇਹ ਦੇਖੋ, ਦੋ ਤਿੰਨ ਤਿੰਨ ਬਸ ਇਹਨੂੰ ਉਬਾਲੇ ਆਉਣ ਦੇਣਾ ਚੰਗੀ ਤਰੀਕੇ ਨਾਲ ਤਾਂ ਕਿ ਸਾਡੇ ਜੋ ਲਸਣ ਹੈ ਚੰਗੀ ਤਰ੍ਹਾਂ ਪੱਕ ਜਾਵੇ। ਇਹ ਦੇਖੋ, ਇਹ ਤੜਕਾ ਲਗਾਉਣ ਦੇ ਨਾਲ ਪਾਲਕ ਦਾ ਟੇਸਟ ਸੌ ਗੁਣਾ ਵੱਧ ਜਾਂਦਾ ਵੈ। ਤੁਸੀਂ ਇਹ ਤੜਕਾ ਜ਼ਰੂਰ ਲਗਾਉਣਾ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਇਹ ਦੇਖੋ, ਸਾਡਾ ਲਸਣ ਦਾ ਤੜਕਾ ਤਿਆਰ ਹੋ ਚੁੱਕਿਆ ਵੈ। ਅਸੀਂ ਹੁਣ ਪਾਲਕ ਦੇ ਵਿੱਚ ਪਾ ਦਾਂਗੇ ਇਹਨੂੰ। ਇਹ ਦੇਖੋ, ਇਹਦੇ ਪਾਉਣ ਦੇ ਨਾਲ ਹੀ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਤੁਸੀਂ ਇਹਨੂੰ ਐਸੀ ਤਰੀਕੇ ਨਾਲ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਤੁਸੀਂ ਇਹਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਹੋ ਗਿਆ ਵਾ ਇਹਦਾ। ਬਿਲਕੁਲ ਰੈਸਟੋਰੈਂਟ ਸਟਾਈਲ 'ਚ ਬਣ ਕੇ ਤਿਆਰ ਹੋਇਆ ਵਾ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਸਾਡੀ ਜੋ ਪਾਲਕ ਕੋਰਨ ਹੈ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਤੋਂ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੱਕ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਹੁਣ ਅਸੀਂ ਇਹਦੇ ਉੱਪਰੋਂ ਥੋੜ੍ਹੇ ਜਿਹੇ ਇਹਦੇ ਵਿੱਚ ਕਰੀਮ ਪਾ ਦਾਂਗੇ। ਇਹਦੇ ਨਾਲ ਕੀ ਦੇਖਣ 'ਚ ਬਹੁਤ ਵਧੀਆ ਲੱਗਦੀ ਹੈ ਤੇ ਟੇਸਟ ਵੀ ਵਧੀਆ ਆ ਜਾਂਦਾ ਵੈ। ਇਹ ਦੇਖੋ ਕਿੰਨਾ ਵਧੀਆ ਰੰਗ ਆਇਆ ਵੈ, ਕਿੰਨਾ ਹੀ ਵਧੀਆ ਲੱਗ ਰਹੀ ਸਾਡੀ ਪਾਲਕ ਤੇ ਕੌਰਨ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਇਹ ਦੇਖ ਲਓ, ਸਾਡਾ ਲਸਣੀ ਪਾਲਕ ਕੌਰਨ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। Thank you.